ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਸੁਬਾਹ ਦੀ ਸਵੇਰ ਦੇ ਨਾਲ ਸ਼ੁਰੂਆਤ ਵੀਡੀਓ ਦੀ। ਸਾਰੇ ਵੀਰਾਂ ਨੂੰ ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਹੈ 8:30 ਦਾ।
ਲਓ ਵੀ ਸੱਜਣੋ, ਆਪਾਂ ਦਿਖਾਉਣੇ ਆਪਾਂ 826 ਜਿਹੜੀ ਲਿਆਂਦੀ ਸੀ ਯੂਨੀਵਰਸਿਟੀ ਲੁਧਿਆਣੇ ਤੋਂ ਵੀ। ਪਹਿਲਾਂ ਮੌਸਮ ਚੈੱਕ ਕਰੋ ਕਿ ਮੌਸਮ ਹੱਦੋਂ ਜ਼ਿਆਦਾ ਖਰਾਬ ਚੱਲਦਾ ਪਿਆ। ਐਤਕੀ ਠੰਡ ਬੜੀ ਜ਼ਿਆਦਾ ਪੈਣ ਡਈ ਹੈ ਤੇ ਮੇਰਾ ਵੀਰੋ ਥੋੜ੍ਹਾ ਨਾ ਡੰਗਰਾਂ ਦਾ ਤੇ ਇੱਕ ਬੱਚਿਆਂ ਬੁੱਚਿਆਂ ਦਾ ਬਚਾਅ ਰੱਖਿਆ ਜ਼ਰੂਰ, ਕਿਉਂਕਿ ਇੱਕ ਡੰਗਰ ਤੇ ਬੱਚੇ ਹੱਦੋਂ ਜ਼ਿਆਦਾ ਬਿਮਾਰ ਹੋ ਰਹੇ ਨੇ, ਕਿਉਂਕਿ ਬੱਚੇ ਅੰਦਰ ਬਹਿੰਦੇ ਨਹੀਂ ਗੇ ਕਮਰਿਆਂ ਦੇ ਵਿੱਚ ਤੇ ਬਾਹਰ ਹੀ ਭੱਜੇ ਫਿਰਦੇ ਨੇ। ਛੋਟਿਆਂ ਬੱਚਿਆਂ ਦਾ ਜ਼ਰੂਰ ਖਿਆਲ ਰੱਖਿਆ ਜੇ। ਤੇ ਇਹ ਮੇਰਾ ਵੀਰੋ ਆਪਾਂ ਲਿਆਂਦੀ ਸੀ 826 ਤੇ 40 ਕਿਲੋ ਦੀ ਇਹਦੀ ਪੈਕਿੰਗ ਆਪਾਂ ਨੂੰ ਮਿਲੀ ਸੀ। ਕੋਈ ਜ਼ਿਆਦਾ ਬੀ ਨਹੀਂ ਗਾ ਕਿਰਿਆ ਇਹਦੇ ਵਿੱਚ, ਤੇ ਪਰ ਇੰਨਾ ਕਿ ਥੋੜ੍ਹੀਆਂ ਦੋ ਆਪਾਂ ਸਪਰੇਆਂ ਕੀਤੀਆਂ ਸੀ, ਬੜਾ ਵਧੀਆ ਸ਼ਾਨਦਾਰ ਰਿਜ਼ਲਟ ਉਹਦਾ ਮਿਲਿਆ ਆਪਾਂ ਨੂੰ। ਜਿਹੜੇ ਵੀਰਾਂ ਨੇ ਕੀਤੀਆਂ ਉਹਨਾਂ ਨੂੰ ਤਾਂ ਪਤਾ ਹੈ, ਚਲੋ ਆਪਾਂ ਦੱਸਦੇ ਜਿਹੜੀ ਜਿਹੜੀ ਖੁਰਾਕ ਇਹਦੇ ਵਿੱਚ ਪਾਈ। ਤੇ ਇਹਦੇ ਵਿੱਚ ਮੇਰਾ ਵੀਰੋ 40 ਕਿਲੋ ਆਪਾਂ ਕਿੱਲੇ ਦਾ ਬੀਜ ਕੇਰਿਆ ਸੀ, 2000 ਦਾ ਗੱਟਾ ਮਿਲਿਆ ਸੀ। ਤੇ ਪਿਛਲੇ ਸਾਲ ਹੀ ਵੈਸੇ ਤਾਂ ਬੀਜ ਇਹਦਾ ਆਇਆ ਸੀ, ਪਰ ਉਦੋਂ ਥੋੜ੍ਹਾ ਜਿਹਾ ਨਾ ਬੀਜ ਨਕਲੀ ਜ਼ਿਆਦਾ ਸੀ ਮਾਰਕੀਟ ਦੇ ਵਿੱਚ, ਇਸ ਕਰਕੇ ਆਪਾਂ ਨਹੀਂ ਲਈ ਸੀ। ਤੇ ਐਤਕੀ ਜਾ ਕੇ ਆਪਾਂ ਮੇਲੇ ਤੋਂ ਜਾ ਕੇ ਬੀਜ ਇਹਦਾ ਲਿਆਂਦਾ ਸੀ ਤੇ ਇਹ ਮੈਨੂੰ ਬਹੁਤ ਵਧੀਆ ਕਣਕ ਲੱਗੀ। ਮੈਨੂੰ ਅਜੇ ਤੱਕ ਕੋਈ ਵੈਰਾਈਟੀ ਨਹੀਂ ਇੰਨੀ ਚੰਗੀ ਫੋੜ ਵਾਲੀ ਦਿਸੀ ਕਿ ਜਿੰਨੀ ਇਹਨੇ ਫੋਟਾਰਾ ਕੀਤਾ। ਕਣਕ ਦਾ ਰੰਗ ਰੂਪ ਵੀ ਤੁਸੀਂ ਚੈੱਕ ਕਰੋ। ਇਧਰਲੇ ਬੰਨੇ ਆਪਾਂ DBW 303 ਖੜ੍ਹੀ ਹੋਈ ਤੇ ਇਧਰਲੇ ਬੰਨੇ ਮੇਰਾ ਵੀਰੋ PBW 826 ਐ ਕਾਲੀ ਸ਼ਾਹ ਖੜ੍ਹੀ, ਬਹੁਤ ਵਧੀਆ ਫਟਾਰ ਕੀਤਾ ਨੇ ਐਤਕੀ। ਇਹਦੇ 'ਚ ਦੋ ਸਪਰੇਅ ਆਪਾਂ ਕੀਤੀਆਂ ਸੀ ਮੇਰਾ ਵੀਰੋ, ਤੇ ਇੱਕ ਕਲੀ ਦਾ ਪਾਣੀ, ਯੂਰੀਆ, ਜ਼ਿੰਕ ਤੇ ਮੈਗਨੀਜ਼। ਇਹ ਮੇਰਾ ਵੀਰੋ ਸਪਰੇਅ ਜਾ ਕੇ ਆਪਾਂ ਕੀਤੀ ਸੀ 40 ਕੁ ਦਿਨ ਤੇ ਇਹਦੇ ਤੇ ਇੱਕ ਤੇ ਇੱਕ ਕੀਤੀ ਸੀ ਜਾ ਕੇ 52 53 ਦਿਨਾਂ, 12 13 ਦਿਨ ਦੇ ਗੈਪ ਤੇ ਆਪਾਂ ਦੂਜੀ ਸਪਰੇਅ ਰਿਪੀਟ ਕਰਤੀ ਸੀ। ਤੇ ਪਹਿਲਾ ਪਾਣੀ ਆਪਾਂ ਮੇਰਾ ਵੀਰੋ ਦਿੱਤਾ ਇਹਨੂੰ 30 ਕੁ ਦਿਨਾਂ ਤੇ ਜਾ ਕੇ, ਤੇ ਫੋੜ ਫਾੜ ਬਹੁਤ ਵਧੀਆ ਕਣਕ ਨੇ ਕੀਤਾ, ਹੱਦੋਂ ਜ਼ਿਆਦਾ ਫਟਾਰਾ ਕੀਤਾ। ਜੇ ਕੂਲੀ ਕਣਕ ਪਈ, ਇਹ ਕਣਕ ਬੀਜੀ ਸੀ ਆਪਾਂ ਨਵੰਬਰ ਦੇ 9 ਤਰੀਕ ਨੂੰ, 72 ਕੁ ਦਿਨਾਂ ਦੀ ਕਣਕ ਅੱਜ ਹੋ ਚੁੱਕੀ 73 ਦੀ, ਇੱਥੇ ਕਰਕੇ 75 ਦੇ ਨੇੜੇ ਅੱਪੜ ਚੁੱਕੀ। ਬਹੁਤ ਵਧੀਆ ਫਟਾਰਾ ਕੀਤਾ ਤੇ ਦੋ ਸਪਰੇਅ ਆਪਾਂ ਮੇਰੇ ਵੀਰੋ ਕੀਤੀਆਂ ਸੀ। ਸਪਰੇਅ ਆਪਾਂ ਵੈਸੇ ਦੱਸੀਆਂ ਸੀ ਵੀਰਾਂ ਨੂੰ ਵੀਡੀਓ ਦੇ ਵਿੱਚ, ਅੱਗੋਂ ਕਈਆਂ ਵੀਰਾਂ ਨੇ ਜਿਨ੍ਹਾਂ ਨੇ ਕੀਤੀ, ਬਹੁਤ ਵਧੀਆ ਉਹਨਾਂ ਦੇ ਸ਼ਾਨਦਾਰ ਰਿਜ਼ਲਟ ਮਿਲੇ ਨੇ। ਆਪਾਂ ਨੂੰ ਇਹ ਸਪਰੇਆਂ ਦੋ ਕਰਦਿਆਂ ਪਿਆਂ ਨੂੰ, ਇਹ ਜਿਹੜੀ ਸਪਰੇਅ ਮੈਗਨੀਜ਼ ਵਾਲੀ 5-6 ਸਾਲ ਹੋ ਗਏ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲੇ। ਮਾੜੀ ਤੋਂ ਮਾੜੀ ਕਣਕ ਦੇ ਵਿੱਚ ਮੇਰਾ ਵੀਰੋ ਇਹ ਸਪਰੇਅ ਆ ਜਿਹੜੀ ਆਪਾਂ ਕੀਤੀ, ਜਿੰਦ ਪਾ ਦਿੰਦੀ, ਬਹੁਤ ਵਧੀਆ ਇਹਦਾ ਰਿਜ਼ਲਟ ਏ। ਤੇ ਉਸ ਤੋਂ ਅੱਗੇ ਮੇਰਾ ਵੀਰੋ ਇਹਦੇ ਵਿੱਚ ਪਾਏ ਨੇ ਆਪਾਂ ਪੌਣੇ ਕੁ ਤਿੰਨ ਬੈਗ ਯੂਰੀਆ ਦੇ ਪਾਏ ਨੇ। ਜ਼ਿਆਦਾ ਯੂਰੀਆ ਨਹੀਂ ਪਾਏ ਕਿਉਂਕਿ ਹੱਦੋਂ ਜ਼ਿਆਦਾ ਫੋੜ ਇਹਨੇ ਇਸ ਕਣਕ ਨੇ ਕੀਤੀ। ਕਣਕ ਤੁਸੀਂ ਦੇਖੋ ਕਿ ਐਨ ਪੂਰੀ ਵਿਛੀ ਪਈ ਐ ਫਟਾਰੇ ਦੇ ਨਾਲ। ਇਹਦੇ ਵਿੱਚ ਇੱਕ ਗੁੱਲੀ ਡੰਡੇ ਦੀ ਸਪਰੇਅ ਆਪਾਂ ਦਿੱਤੀ ਇਹਨੂੰ। ਗੁੱਲੀ ਡੰਡੇ ਦੀ ਸਪਰੇਅ ਆਪਾਂ ਕੀਤੀ ਸੀ ਮੇਰਾ ਵੀਰੋ ਜਾ ਕੇ 48 ਕੁ ਦਿਨਾਂ ਦੀ ਇੱਥੇ ਕਰਕੇ ਦਿੱਤੀ ਸੀ, 45 48 ਦਿਨ ਤੇ ਇੱਥੋਂ ਕਰਕੇ ਆਪਾਂ ਗੁੱਲੀ ਡੰਡੇ ਦੀ ਸਪਰੇਅ ਕੀਤੀ ਸੀ ਇਹਦੇ ਉੱਪਰ। ਤੇ ਉਸ ਤੋਂ ਪਿੱਛੇ ਮੇਰਾ ਵੀਰੋ ਇੱਕ ਆਪਾਂ ਜਿਹੜੇ ਵੀਰਾਂ ਨੇ ਇਹਨੂੰ 826 ਲਗਾਈ, ਆਪਾਂ ਇਹਦੇ ਉੱਪਰ ਇੱਕ ਸਪਰੇਅ ਆਪਾਂ ਕਰਨੀ ਜਾ ਕੇ 90 90 95 ਦਿਨ ਤੇ, ਕਿਉਂਕਿ ਜਦੋਂ ਝੰਡਾ ਪੱਤਾ ਤੇ ਜਦੋਂ ਗੋਭ ਦੇ ਵਿੱਚ ਕਣਕ ਆਪਣੀ ਆ ਜਾਂਦੀ ਨਾ, ਵੈਸੇ ਝੰਡਾ ਪੱਤਾ ਤੇ ਮੇਰਾ ਵੀਰੋ 90 ਕੁ ਦਿਨ ਤੇ 85 ਕੁ ਦਿਨ ਤੇ ਝੰਡਾ ਪੱਤਾ ਕਣਕ ਪੂਰਾ ਵਧੀਆ ਕੱਢ ਲੈਂਦੀ ਬਾਹਰ, ਤੇ 90 ਕੁ ਦਿਨ ਤੇ ਜਾ ਕੇ ਪੂਰੀ ਗੋਭ ਦੇ ਵਿੱਚ ਕਣਕ ਹੁੰਦੀ। ਇਹਨੂੰ ਮੇਰਾ ਵੀਰੋ ਜਿਹੜੇ ਵੀਰਾਂ ਨੇ 826 ਲਗਾਈ, ਆਪਾਂ ਇੱਕ ਸਪਰੇਅ ਕਰਨੀ ਇਹਦੇ ਉੱਪਰ NPK ਦੀ। NPK ਆਪਾਂ ਲੈਣਾ ਮੇਰਾ ਵੀਰੋ 13-0-45, 1.5 ਤੋਂ 2 ਕਿਲੋ NPK ਲੈਣਾ ਤੇ ਇੱਕ ਆਪਾਂ ਨਾਲ ਲੈਣਾ ਫੰਗੀਸਾਈਡ। ਫੰਗੀਸਾਈਡ ਟੈਬੂਕੋਨਾਜ਼ੋਲ ਲੈ ਲਈਏ ਜਾਂ ਆਪਾਂ ਲੈ ਲਈਏ ਦੂਜਾ ਟਿਲਟ ਵਾਲਾ ਸਾਲਟ ਜਿਹੜਾ ਆਉਂਦਾ ਪ੍ਰੋਪੀਕੋਨਾਜ਼ੋਲ। ਤੇ ਡਬਲ ਸਾਲਟ ਨਹੀਂ ਮੇਰਾ ਵੀਰੋ ਵਰਤਣਾ ਹੈਗਾ ਡਬਲ। ਕਈ ਮੇਰੇ ਭਰਾ ਨਾ ਡਬਲ ਸਾਲਟ ਵਰਤਦੇ ਨੇ ਫੰਗੀਸਾਈਡ ਦੇ ਵਿੱਚ। ਡਬਲ ਸਾਲਟ ਵੇ ਅੱਜ ਕੱਲ੍ਹ ਲੋੜ ਨਹੀਂ ਪੈਂਦੀ, ਇਹ ਲੋੜ ਪੈਂਦੀ ਡਬਲ ਸਾਲਟ ਦੀ ਜਾ ਕੇ ਜਿਵੇਂ ਝੋਨੇ ਦੇ ਵਿੱਚ, ਕਿਉਂਕਿ ਉਦੋਂ ਹਵਾ ਦੇ ਵਿੱਚ ਹਮਸ ਜ਼ਿਆਦਾ ਹੁੰਦੀ, ਕਿਉਂਕਿ ਹੱਦੋਂ ਜ਼ਿਆਦਾ ਭੜਾਸ ਹੁੰਦੀ, ਉਦੋਂ ਬਿਮਾਰੀਆਂ ਹੀ ਫਸਲ ਨੂੰ ਹੱਦੋਂ ਜ਼ਿਆਦੀਆਂ ਲੱਗਦੀਆਂ। ਅੱਜ ਕੱਲ੍ਹ ਕੋਈ ਲੋੜ ਨਹੀਂ ਇਹੋ ਜਿਹਾ ਸਾਲਟ ਵਰਤਣ ਦੀ, ਸਿਰਫ ਤੁਸੀਂ ਇਹ ਆਪਣਾ ਵਰਤ ਸਕਦੇ ਦੋ ਸਾਲਟ। ਤੇ ਘੋਲ ਵੱਖੋ ਵੱਖਰਾ ਤਿਆਰ ਕਰਨਾ। 90 90 ਕੁ ਦਿਨ ਤੇ ਜਾ ਕੇ ਆਪਾਂ ਇਹ ਸਪਰੇਅ ਕਰਨੀ ਤੇ ਮੇਰਾ ਵੀਰੋ 150 ਤੋਂ 175 ਲੀਟਰ ਪਾਣੀ ਦੇ ਵਿੱਚ ਆਪਾਂ ਇਹ ਸਪਰੇਅ ਕਰਨੀ। ਘੱਟ ਤੋਂ ਘੱਟ 6-6 ਜਾਂ 7-7 ਟੈਂਕੀਆਂ ਜ਼ਰੂਰ ਖੇਤ ਦੇ ਵਿੱਚ ਆਪਾਂ ਲਾਉਣੀਆਂ। ਤੇ ਇਹਦੇ ਨਾਲ ਇਹ ਆਪਾਂ ਨੂੰ ਇਹ ਇੱਕ ਰਿਜ਼ਲਟ ਮਿਲੂਗਾ ਸ਼ਾਨਦਾਰ ਕਿ ਜਿਹੜੀਆਂ ਥੱਲੜੀਆਂ ਕੁੰਡੀਆਂ ਹੁੰਦੀਆਂ, ਉਹ ਵੀ ਮੇਰਾ ਵੀਰੋ ਕਈ ਦਾਣੇ ਨਹੀਂ ਭਰਦੇ, ਉਹਦੇ ਵਿੱਚ ਇਹ ਵੀ ਭਰ ਜਾਣਗੇ। ਤੇ ਇੱਕ ਥੋੜ੍ਹੀ ਦਾਣੇ ਦਾ ਵਜਨ ਵੀ ਵੱਧ ਜਾਂਦਾ ਇਸ ਸਪਰੇਆਂ ਦੇ ਨਾਲ। ਤੇ ਇੱਕ ਜਿਹੜੇ ਮੇਰੇ ਵੀਰਾਂ ਦਾ ਕਈਆਂ ਦਾ ਕੰਪਲੇਂਟ ਆਉਂਦੀ ਹੈ ਕਿ ਜਿਵੇਂ ਕੁੰਡੀਆਂ ਛੋਟੀਆਂ ਰਹਿ ਜਾਂਦੀਆਂ ਜਾਂ ਸਿੱਟੇ ਦਾ ਸਾਈਜ਼ ਛੋਟਾ ਰਹਿ ਜਾਂਦਾ ਥੋੜ੍ਹਾ ਜਿਹਾ, ਇਹਦੇ ਵਿੱਚ ਇਸ ਸਪਰੇਅ ਦੇ ਨਾਲ ਇਹ ਵੀ ਵਾਧਾ ਹੋ ਜਾਂਦਾ। ਇਹ ਸਪਰੇਅ ਆਪਾਂ ਜਾ ਕੇ ਜ਼ਰੂਰ ਕਰਨੀ ਇੱਕ 90 95 ਦਿਨ ਤੇ। ਹੋਰ ਕਿਸੇ ਵੀਰ ਦਾ ਕੋਈ ਵੀ ਸੁਝਾਅ ਹੋਇਆ ਤੇ ਆਪਾਂ ਨੂੰ ਕਮੈਂਟ ਬਾਕਸ 'ਚ ਮੈਸੇਜ ਕਰ ਸਕਦਾ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।